ਸੋਸ਼ਲ ਮੀਡੀਆ ਦੇ ਉੱਪਰ ਇਹ ਨਵੇਂ ਮੁੰਡਿਆਂ ਦੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਵਿੱਚ ਕਿ ਇਹ ਮੁੰਡੇ rap ਕਰ ਰਹੇ ਨੇ। ਸੋ rap ਦੇ ਵਿੱਚ ਸਿੱਧੂ ਮੂਸੇਵਾਲਾ, ਦੀਪ ਸਿੱਧੂ ਅਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਵੱਲੋਂ ਜੋ rap ਕੀਤਾ ਗਿਆ ਹੈ ਤੇ ਪੱਗਾਂ ਵਾਲਿਆਂ ਦੀ ਚੜ੍ਹਾਈ ਦੱਸੀ ਗਈ ਹੈ। ਇਹ ਆਪਣੇ rap ਦੇ ਵਿੱਚ ਸਰਕਾਰਾਂ ਦੇ ਗਲਤ ਮਨਸੂਬੇ ਤੇ ਜੋ ਵੀ ਦੀਪ ਸਿੱਧੂ, ਸਿੱਧੂ ਮੂਸੇਵਾਲਾ ਦਾ ਕਤਲਕਾਂਡ ਹੈ, ਉਹਨਾਂ ਨੂੰ ਇਸ ਵਿੱਚ ਦੱਸਿਆ ਗਿਆ ਹੈ। ਸੋ ਤੁਸੀਂ ਵੀ ਸੁਣੋ ਇਹਨਾਂ ਮੁੰਡਿਆਂ ਦੀ ਵੀਡੀਓ ਤੇ ਸੁਣ ਕੇ ਜ਼ਰੂਰ ਦੱਸਿਓ ਕਿ ਇਹਨਾਂ ਦਾ ਜੋ rap ਹੈ ਤੁਹਾਨੂੰ ਕਿੱਦਾਂ ਦਾ ਲੱਗਿਆ, ਕਮੈਂਟ ਜ਼ਰੂਰ ਕਰਿਓ। ਮੁੰਡਿਆਂ ਨੇ ਆਪਣੇ ਵੱਲੋਂ ਤਾਂ ਪੂਰੀ ਅੱਤ ਕਰਾਈ ਆ, rap ਬਹੁਤ ਹੀ ਵਧੀਆ ਬੋਲਿਆ। ਜੇਕਰ ਤੁਹਾਨੂੰ ਵੀ ਇਹ rap ਵਧੀਆ ਲੱਗੇ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਤੇ ਵੱਧ ਤੋਂ ਵੱਧ ਲਾਈਕ ਜ਼ਰੂਰ ਕਰਿਓ। ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।
ਜਸ਼ਨ। ਜਿਹੜਾ ਲੜਦਾ ਹਕਾਲੀ ਤੁਸੀਂ ਦਿੰਦੇ ਗੋਲੀ ਬਾਹਰ, ਪਹਿਲਾਂ ਦੀਪ ਤੇ ਸੰਦੀਪ ਫੇਰ ਮੂਸੇ ਵਾਲੀ ਥਾਰ। ਜਸ਼ਨ ਦੇ ਬੋਲ ਤੁਹਾਨੂੰ ਕੇਲ ਵਾਂਗੂ ਖੋਬਦੇ ਤੇ ਮੈਨੂੰ ਲੱਗਦਾ ਕਿ ਤੁਹਾਨੂੰ ਪੱਗਾਂ ਵਾਲੀ ਚੁੱਭਦੇ।
ਜਿਨ੍ਹਾਂ ਨੇ ਟਰੈਕ ਸੂਟ ਕਾਲੇ ਕਾਲੇ ਪਾਏ ਨੇ, ਮੱਥੇ ਉਹਨਾਂ ਸਿੱਧੇ ਜਾ ਕੇ ਸੈਂਟਰ ਨਾਲ ਲਾਏ ਨੇ। ਨਾਮ ਮੇਰਾ ਸ਼ੂਟਰ ਤੇ ਗੱਲਾਂ ਕਰਾਂ ਖਰੀਆਂ, ਉਹ ਕਦੋਂ ਕੋਮਲੀ ਲਵਾਉਂਦੇ ਹੱਥ ਘੜੀਆਂ, ਜੋ ਪਿਘਲ ਜਾਂਦੇ ਨੇ ਵੇਖ ਹੁਸਨ ਤੇ ਪਰੀਆਂ।
ਕੌਮ ਵਾਲਿਆਂ ਨੂੰ ਤੁਸੀਂ ਜੇਲ੍ਹਾਂ ਵਿੱਚ ਡੱਕਦੇ ਤੇ ਰੀਲਾਂ ਵਾਲੀਆਂ ਨੂੰ ਤੁਸੀਂ ਸਿਰਾਂ ਉੱਤੇ ਚੱਕਦੇ। ਮੁੰਡੇ ਵੇਖ ਕਿੱਦਾਂ ਆ punjab ਵਾਲੇ ਬੁੱਕਦੇ, ਮੈਨੂੰ ਲੱਗਦਾ ਕਿ ਤੁਹਾਨੂੰ ਪੱਗਾਂ ਵਾਲੇ ਚੁੱਭਦੇ।
ਸੱਚੇ ਦਿਲੋਂ ਕੌਣ ਯਾਦ ਰੱਖੇ ਕੁਰਬਾਨੀਆਂ, ਨਸ਼ਿਆਂ ਤੇ ਕਾਹਤੋਂ ਲਾਈ ਜਾਂਦੇ ਜੇ ਜਵਾਨੀਆਂ। ਗੈਬ ਇਤਿਹਾਸ ਮੈਂ ਕਿਤਾਬਾਂ ਬਹੁਤ ਪੜੀਆਂ, ਉਹ ਕਦੋਂ ਕੋਮਲੀ ਲਵਾਉਂਦੇ ਹੱਥ ਘੜੀਆਂ, ਜੋ ਪਿਘਲ ਜਾਂਦੇ ਨੇ ਵੇਖ ਹੁਸਨ ਤੇ ਪਰੀਆਂ।
ਕਿਹੜੀ ਗੱਲੋਂ ਸਿੱਖਾਂ ਦੀਆਂ ਪਿੱਠਾਂ ਪਿੱਛੇ ਛੁਰੀਆਂ, ਉੱਨੀ ਸੌ ਚੁਰਾਸੀ ਤੇ ਦਿਲਾਂ ਨਾਲ ਤਾਰਾਂ ਜੁੜੀਆਂ। ਕਿਹੜੀ ਗੱਲੋਂ ਸਿੱਖਾਂ ਦੀਆਂ ਪਿੱਠਾਂ ਪਿੱਛੇ ਛੁਰੀਆਂ, ਉੱਨੀ ਸੌ ਚੁਰਾਸੀ ਤੇ ਦਿਲਾਂ ਨਾਲ ਤਾਰਾਂ ਜੁੜੀਆਂ।